ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿਵੇਂ ਠੀਕ ਹੋ? ਮੈਂ ਕਿਹਾ ਤੁਸੀਂ ਵੀ ਚੈਨਲ ਜ਼ਰੂਰ ਬਣਾਇਆ ਹੋਣਾ ਆ ਤੇ ਤੁਹਾਡੇ ਵੀ ਵਿਊ ਬਹੁਤ ਘੱਟ ਆਉਂਦੇ ਆ, ਤੇ ਮੈਂ ਕਹਿੰਦੀ ਮੇਰੇ ਵਿਊ ਵੀ ਬਹੁਤ ਘੱਟ ਆਉਂਦੇ ਆ। ਦੇਖ ਲਓ, ਕੱਲ੍ਹ ਦੀ ਵੀਡੀਓ ਪਾਈ ਹੋਈ ਆ। ਮੈਂ ਕਿਹੜਾ ਕੋਈ ਮਾੜੀ ਵੀਡੀਓ ਪਾਈ ਸੀ? ਮੈਂ ਕਿਹੜਾ ਕੋਈ ਗੰਦਗੀ ਵਾਲੀ ਵੀਡੀਓ ਪਾਈ ਸੀ? ਤੇ ਦੇਖ ਲਓ, ਮੈਂ ਇੰਟਰਲੋਕ ਵਾਲੀ ਮਸ਼ੀਨ ਦੀ ਵੀਡੀਓ ਪਾਈ ਸੀ ਵੀ ਮੈਂ ਇੰਟਰਲੋਕ ਵਾਲੀ ਮਸ਼ੀਨ ਲੈ ਕੇ ਆਈ ਆ, ਵੀ ਜੇ ਵੀ ਕਿਸੇ ਵੀ ਭੈਣ ਭਰਾ ਨੂੰ ਲੋੜ ਹੋਵੇ ਤੇ ਮੈਂ ਉਹਨਾਂ ਨੂੰ ਐਡਰੈਸ ਵੀ ਦੇ ਦਊਂਗੀ, ਨੰਬਰ ਵੀ ਦੇ ਦਊਂਗੀ, ਤੁਸੀਂ ਉੱਥੇ ਜਾ ਕੇ ਖਰੀਦ ਸਕਦੇ ਆ। ਇਹਦੇ ਵਿੱਚ ਕੋਈ ਮਾੜੀ ਗੱਲ ਤਾਂ ਨਹੀਂ ਸੀ ਹੈ, ਪਰ ਸ਼ਾਇਦ ਲੋਕਾਂ ਲੋਕੀ ਬਹੁਤ ਐਡਵਾਂਸ ਆ, ਮੈਂ ਹੀ ਸਾਰਿਆਂ ਤੋਂ ਪਿੱਛੇ ਆ। ਤੇ ਫਿਰ ਮੈਂ ਕਹਿੰਦੀ ਆ ਵੀ ਲੋਕੀ ਜਿਹੜੀਆਂ ਆ, ਜਿੱਦਾਂ ਹੁਣ ਆਪਾਂ ਆ, ਮੈਂ ਸਟਿਚਿੰਗ ਦਾ ਕੰਮ ਕਰਦੀ ਆ, ਮੈਂ ਉਹਦੇ ਉਹਦੇ ਨਾਲ ਹੀ ਮਿਲਦੀਆਂ ਜੁਲਦੀਆਂ ਜਿਹੜੀਆਂ ਜ਼ਿਆਦੀਆਂ ਵੀਡੀਓ ਪਾਉਂਦੀ ਆ, ਜਾਂ ਮੈਨੂੰ ਕੁਛ ਵੀ ਲੱਗਦਾ ਆ ਵੀ ਮੈਂ ਕਿਤੇ ਜਾਂਦੀ ਆ, ਵੀ ਮੈਨੂੰ ਹਨਾ ਕੁਛ ਮੇਰੇ ਦਿਲ ਨੂੰ ਲੱਗਦਾ ਵੀ ਹਾਂ ਇਹ ਵੀਡੀਓ ਪਾਉਣੀ ਚਾਹੀਦੀ, ਤੇ ਮੈਂ ਉਹ ਵੀਡੀਓ ਜਿਹੜੀਆਂ ਪਾ ਦਿੰਦੀ ਆ। ਹੁਣ ਤੁਸੀਂ ਇਹ ਨਾ ਕਿਹੋ ਵੀ ਤੂੰ ਕਿੱਦਾਂ ਹਨਾ ਹੱਥ ਮਾਰ ਮਾਰ ਗੱਲਾਂ ਕਰਦੀ ਆ, ਕਿਉਂਕਿ ਜਦੋਂ ਅਸੀਂ ਪੰਜਾਬੀ ਆ ਤਾਂ ਅਸੀਂ ਹਾਂ ਇੱਦਾਂ ਹੀ ਹਨਾ ਹੱਥ ਮਾਰ ਮਾਰ ਕੇ ਹੀ ਗੱਲਾਂ ਕਰਦੇ ਹੁੰਦੇ ਆ, ਤੇ ਕਿਉਂਕਿ ਇਹ ਆਦਤ ਹੁੰਦੀ ਆ ਸਾਡੀ ਜਨਾਨੀਆਂ ਦੀ, ਅਸੀਂ ਇੱਦਾਂ ਹੀ ਕਰਦੇ ਹੁੰਦੇ ਆ। ਤੇ ਕੁਛ ਵੀ ਤੁਸੀਂ ਨਿਰਾਸ਼ ਨਹੀਂ ਹੋਣਾ, ਤੁਸੀਂ ਬਸ ਇਸੇ ਤਰ੍ਹਾਂ ਜਿੱਦਾਂ ਮੈਂ ਲੱਗੀ ਹੋਈ ਆ ਕਿ ਦਸ ਵਿਊ ਆ ਗਏ, ਵੀਹ ਵਿਊ ਆ ਗਏ, ਕੋਈ ਗੱਲ ਨਹੀਂ, ਕਦੇ ਨਾ ਕਦੇ ਤਾਂ ਚੈਨਲ ਚੱਲੂਗਾ ਹੀ। ਪਰ ਆਪਣੇ ਰਸਤੇ ਤੋਂ ਬਿਲਕੁਲ ਨਹੀਂ ਆਪਾਂ ਭਟਕਣਾ ਨਹੀਂ ਹੈਗਾ। ਆਪਾਂ ਆਪਣੇ ਜਿੱਦਾਂ ਦੀਆਂ ਅਸੀਂ ਵੀਡੀਓ ਪਾਉਂਦੇ ਹਾਂ, ਅਸੀਂ ਹਾਂ ਉਹਨਾਂ ਵੀਡੀਓ ਵਿੱਚ ਜ਼ਰੂਰ ਆਪਾਂ ਆਪਣੇ ਸੁਧਾਰ ਕਰ ਸਕਦੇ ਹਾਂ, ਪਰ ਆਪਾਂ ਕਿਸੇ ਵੱਲ ਦੇਖ ਕੇ ਵੀ ਕੋਈ ਗਲਤ ਕਦਮ ਜਿਹੜਾ ਨਹੀਂ ਚੱਕਣਾ ਹੈਗਾ। ਤੇ ਮੈਂ ਤੁਹਾਨੂੰ ਹਨਾ ਹੁਣ ਤੁਸੀਂ ਮੇਰੀ ਵੀਡੀਓ ਨੂੰ ਚੱਲਦੀ ਚੱਲਦੀ ਨੂੰ ਲਾਈਕ ਵੀ ਕਰ ਦਿਆ ਕਰੋ ਤੇ ਸ਼ੇਅਰ ਵੀ ਕਰ ਦਿਆ ਕਰੋ, ਚੈਨਲ ਸਬਸਕ੍ਰਾਈਬ ਕਰ ਦਿਓ ਜੇ ਨਹੀਂ ਕੀਤਾ ਤਾਂ। ਦੇਖੋ, ਵੈਸੇ ਤਾਂ ਆਪਾਂ ਨੂੰ ਇਹ ਚਾਹੀਦਾ ਆ ਵੀ ਜਿੱਦਾਂ ਹੁਣ ਮੇਰੇ ਸਬਸਕ੍ਰਾਈਬਰ ਤਿੰਨ ਹਜ਼ਾਰ ਤੋਂ ਉੱਤੇ ਆ, ਜਦੋਂ ਵੀ ਮੈਂ ਵੀਡੀਓ ਪਾਉਂਦੀ ਆ ਕਮ ਸੇ ਕਮ ਤਿੰਨ ਹਜ਼ਾਰ ਵਿਊ ਤਾਂ ਆਉਣਾ ਹੀ ਚਾਹੀਦਾ ਆ। ਪਰ ਸਾਡੇ ਇੰਨੇ ਤਿੰਨ ਹਜ਼ਾਰ ਕੀ ਤਿੰਨ ਸੌ ਵੀ ਵਿਊ ਨਹੀਂ ਆਉਂਦੇ, ਕਦੇ ਕਦੇ ਤਾਂ ਤੀਹ ਵਿਊ ਵੀ ਨਹੀਂ ਆਉਂਦੇ। ਦੇਖੋ, ਤਿੰਨ ਵਿਊ ਕੱਲ੍ਹ ਦੀ ਵੀਡੀਓ ਨੂੰ, ਸਾਰੇ ਤਿੰਨ ਵਿਊ। ਹੁਣ ਮੈਂ ਤੁਹਾਨੂੰ ਦੱਸਦੀ ਆ ਵੀ ਦੇਖੋ, ਇਹ ਮੈਨੂੰ ਸੂਟ ਸੀਣਾ ਆਇਆ ਸੀ ਸਿਰਫ ਇਸ ਤਰ੍ਹਾਂ ਇਹ ਬਿੰਦੀਆਂ ਜਿਹੀਆਂ, ਉਹਨਾਂ ਨੇ ਬਿੰਦੀਆਂ ਵਾਲਾ ਸੂਟ ਲਿਆ ਹੈਗਾ ਆ। ਸੋ ਇਹ ਪ੍ਰਿੰਟ ਮੈਨੂੰ ਬਹੁਤ ਸੋਹਣਾ ਲੱਗਦਾ ਆ। ਉਹਨਾਂ ਨੇ ਮੈਨੂੰ ਕਿਹਾ ਨਹੀਂ ਸੀ ਵੀ ਤੂੰ ਇੱਥੇ ਕੋਈ ਵੀ ਕੰਮ ਕਰਨਾ, ਪਰ ਮੈਂ ਆਪਣੇ ਕਹਿੰਦੇ ਹੁੰਦੇ ਜਦੋਂ ਅਸੀਂ ਆਪਣੇ ਕੰਮ ਨੂੰ ਕੁਛ ਵਧੀਆ ਕਰਨਾ ਆ, ਮੈਂ ਵੀਡੀਓ ਦੇ ਮੈਂ ਇਸ ਚੈਨਲ ਦਾ ਕਰਕੇ ਕਹਿੰਦੀ ਆ ਵੀ ਆਪਾਂ ਉਸ ਆਪਾਂ ਆਪਣੇ ਚੈਨਲ ਨੂੰ ਵਧੀਆ ਕਰ ਸਕਦੇ ਆ, ਪਰ ਆਪਾਂ ਆਪਣੇ ਰਸਤੇ ਤੋਂ ਨਹੀਂ ਭਟਕਣਾ ਹੈਗਾ। ਜਿਵੇਂ ਕਿ ਇਹ ਉਹ ਮੈਨੂੰ ਸੂਟ ਦੇ ਕੇ ਗਏ ਆ, ਮੈਂ ਉਹਨਾਂ ਨੇ ਮੈਨੂੰ ਬਿਲਕੁਲ ਨਹੀਂ ਕਿਹਾ ਹੈਗਾ। ਮੈਂ ਉਹ ਮੈਨੂੰ ਮਿਹਨਤ ਦੇਣ ਚਾਹੇ ਨਾ ਦੇਣ, ਪਰ ਮੈਂ ਇਹਦੀ ਮਿਹਨਤ ਵੀ ਨਹੀਂ ਮੰਗਣੀ, ਕਿਉਂਕਿ ਉਹਨਾਂ ਨੇ ਮੈਨੂੰ ਨਹੀਂ ਸੀ ਕਿਹਾ। ਤੇ ਮੈਂ ਦੇਖਿਓ ਉੱਤੇ ਮੈਂ ਹਨਾ ਇਹ ਸਾਰਾ ਜਿਹੜਾ ਆ, ਇਹ ਜਿਹੜਾ ਹੈ ਫੱਟਾ ਬਣਾ ਕੇ, ਜਿਹੜਾ ਬਾਰਡਰ ਜਿਹਾ ਬਣਾ ਕੇ ਮੈਂ ਉੱਤੇ ਲਾ ਦਿੱਤਾ ਆ। ਇਹ ਦੇਖ ਲਓ ਤੁਸੀਂ, ਇਹ ਦੇਖ ਲਓ, ਮੈਂ ਕਿੰਨੀ ਮੈਨੂੰ ਕਿੰਨੀ ਮਿਹਨਤ ਕਰਨੀ ਪਈ ਹੋਊਗੀ ਜਿਹੜਾ ਮੈਂ ਇਹ ਸਾਰਾ ਬਾਰਡਰ ਬਣਾਇਆ, ਹਨਾ। ਦੇਖ ਲਓ, ਸਾਰੀਆਂ ਮੈਂ ਸਾਰੇ ਜਿੰਨੇ ਵਿੱਚ ਸੂਟ ਦੇ ਰੰਗ ਆ, ਓਨੇ ਹੀ ਮੈਂ ਇਹ ਧਾਗੇ ਲਏ ਤੇ ਕਿੰਨੇ ਮੈਨੂੰ ਮਿਹਨਤ ਕਰਨੀ ਪਈ ਹੋਊਗੀ। ਫਿਰ ਉੱਪਰ ਤੇ ਥੱਲੇ ਮੈਂ ਇਹਨਾਂ ਦੇ ਲੈਸ ਵੀ ਲਾ ਦਿੱਤੀ, ਤਾਂ ਜੋ ਇਹ ਜਿਹੜਾ ਸੂਟ ਆ ਹੋਰ ਵੀ ਜ਼ਿਆਦਾ ਸੋਹਣਾ ਹੋ ਸਕੇ। ਤੇ ਵੀ ਇਹ ਇਹੀ ਮਤਲਬ ਹੁੰਦਾ ਆ ਵੀ ਮੈਂ ਹੁਣ ਇਹਨੂੰ ਕੰਮ ਨੂੰ ਇਹਨੂੰ ਵਧੀਆ ਕੀਤਾ ਆ, ਉਹ ਜਾ ਕੇ ਕਿਸੇ ਹੋਰ ਨੂੰ ਵੀ ਦੱਸਣਗੇ ਤੇ ਮੇਰੇ ਜਿਹੜੇ ਕਸਟਮਰ ਆ ਉਹ ਵੱਧ ਜਾਣਗੇ। ਇਸੇ ਤਰ੍ਹਾਂ ਆਪਾਂ ਚੈਨਲ ਦੇ ਵਿੱਚ ਸੁਧਾਰ ਜ਼ਰੂਰ ਕਰ ਲੈਣਾ ਆ, ਪਰ ਆਪਾਂ ਕਿਸੇ ਦੇ ਮਗਰ ਲੱਗ ਕੇ ਕੋਈ ਉੱਦਾਂ ਦੀਆਂ ਵੀਡੀਓ ਜਿਹੜੀਆਂ ਆ ਨਹੀਂ ਪਾਉਣੀਆਂ ਹੈਗੀਆਂ। ਤੇ ਬਸ ਜੋ ਵੀ ਮੇਰੇ ਹੁੰਦਾ ਆ, ਦਿਲ ਦੇ ਵਿੱਚ ਗੱਲ ਹੁੰਦੀ ਆ, ਮੈਂ ਕਰ ਲੈਂਦੀ ਹੁੰਦੀ ਆ, ਚਾਹੇ ਕਿਸੇ ਨੂੰ ਚੰਗੀ ਲੱਗੇ ਚਾਹੇ ਮਾੜੀ ਲੱਗੇ। ਕਈ ਵਾਰੀ ਤਾਂ ਕੀ ਹੁੰਦਾ ਆ, ਮੇਰੀ ਗੱਲ ਹੈ ਨਾ, ਮੈਂ ਗੱਲ ਕਿਸੇ ਹੋਰ ਤਰੀਕੇ ਨਾਲ ਕਰਦੀ ਹੁੰਦੀ ਆ ਤੇ ਮੈਨੂੰ ਕਈਆਂ ਦੇ ਯਾਨੀ ਕਿ ਕਮੈਂਟ ਤਾਂ ਨਹੀਂ ਮੈਂ ਕਹਿ ਸਕਦੀ, ਯਾਨੀ ਕਿ ਮੈਨੂੰ ਮੈਨੂੰ ਫੋਨ ਆ ਜਾਂਦਾ ਆ ਵੀ ਤੁਸੀਂ ਸਾਡਾ ਕਰਕੇ ਵੀਡੀਓ ਪਾਈ ਆ ਜਾਂ ਸਾਡਾ ਕਰਕੇ ਵੀਡੀਓ ਪਾਈ। ਪਰ ਨਹੀਂ, ਮੈਂ ਕਿਸੇ ਦਾ ਕਰਕੇ ਕੋਈ ਵੀਡੀਓ ਨਹੀਂ ਪਾਉਂਦੀ ਹੈਗੀ। ਮੈਨੂੰ ਜੋ ਮੇਰੇ ਦਿਲ 'ਚ ਹੁੰਦਾ ਆ, ਮੈਂ ਉਹੀ ਵੀਡੀਓ ਪਾ ਦਿੰਦੀ ਹੁੰਦੀ ਆ, ਹਨਾ। ਤੇ ਤੁਸੀਂ ਇੱਦਾਂ ਕੋਈ ਨਾ ਇਹ ਨਾ ਸੋਚੋ ਵੀ ਕਦੇ ਵੀ ਇੱਦਾਂ ਦਾ ਨਾ ਸੋਚਿਆ ਕਰੋ ਵੀ ਇਹ ਸਾਡੇ ਮਤਲਬ ਸਾਡੇ ਵੱਲ ਦੇਖ ਕੇ ਵੀਡੀਓ ਪਾਈ ਆ ਜਾਂ ਕਿੱਦਾਂ ਵੀ ਆ, ਇੱਦਾਂ ਦਾ ਕੋਈ ਗੱਲ ਨਹੀਂ ਹੈਗੀ, ਹਨਾ। ਜਿੱਦਾਂ ਮੈਂ ਇੱਕ ਵਾਰੀ ਨਾ ਮੈਂ ਇੱਕ ਵੀਡੀਓ ਪਾਈ ਸੀ ਵੀ ਹਨਾ, ਚਲੋ ਛੱਡੋ, ਮੈਂ ਹੁਣ ਉਹ ਵੀ ਗੱਲ ਨਹੀਂ ਕਰਨੀ, ਨਹੀਂ ਤੇ ਇੱਥੇ ਵੀ ਕਿਸੇ ਨਾ ਕਿਸੇ ਨੇ ਮੈਨੂੰ ਫੇਰ ਫੋਨ ਕਰ ਦੇਣਾ ਵੀ ਇਹਨਾਂ ਨੇ ਸਾਡੇ ਕਰਕੇ ਵੀਡੀਓ ਪਾਈ ਹੋਣੀ ਆ, ਪਰ ਮੈਂ ਉਹ ਗੱਲ ਹੁਣ ਜਿਹੜੀ ਆ ਨਹੀਂ ਕਰਨੀ ਹੈਗੀ। ਤੇ ਫਿਰ ਮੈਂ ਜੇ ਮੈਂ ਬਸ ਅੱਜ ਦੀ ਇਹੀ ਸੀ ਵੀ ਮੈਂ ਕਹਿੰਦੀ ਵੀ ਮੈਂ ਪੁੱਛਦੀ ਆ, ਮੈਨੂੰ ਪਤਾ ਆ ਹੈਗੇ ਮੇਰੀ, ਮੈਂ ਕਈਆਂ ਭੈਣਾਂ ਦੇ ਚੈਨਲ ਸਬਸਕ੍ਰਾਈਬ ਕੀਤੇ ਹੋਏ ਆ ਤੇ ਉਹਨਾਂ ਦੀਆਂ ਵੀਡੀਓ ਤੇ ਵੀ ਐਸੇ ਤਰ੍ਹਾਂ ਵਿਊ ਆਉਂਦੇ ਹੈਗੇ ਆ, ਬਹੁਤ ਘੱਟ ਆਉਂਦੇ ਆ ਤੇ ਮੇਰੇ ਤੇ ਬਹੁਤ ਜ਼ਿਆਦਾ ਹੀ ਘੱਟ ਆਉਂਦੇ ਆ। ਪਰ ਤੁਸੀਂ ਹਨਾ ਮੇਰਾ ਸਾਥ ਜ਼ਰੂਰ ਦਿਓ ਤੇ ਸਾਡੀਆਂ ਵੀਡੀਓ ਨੂੰ ਜਰਾ ਕੁ ਜ਼ਰੂਰ ਸਾਡੇ ਚੈਨਲ ਨੂੰ ਦੇਖਿਆ ਕਰੋ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਤੇ ਮਿਲਾਂਗੇ ਆਪਾਂ ਕਿਸੇ ਹੋਰ ਵੀਡੀਓ ਦੇ ਨਾਲ, ਓਨਾ ਚਿਰ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ।